ਅੱਜ ਵੀ ਸਤਗੁਰ ਪ੍ਰਤਖ ਝੋਲੀਆ ਪੜਦੇ ਨੇ ਇੱਕ ਨਾਮ ਸੁਣਿਆ ਤੁਸੀਂ ਡਾਕਟਰ ਵਾਸੂ ਭਾਰਦਵਾਜ ਭਾਰਦਵਾਜ ਗੋਤਕਲਮਖੋਨਾ ਦੀ ਇਹ ਬੜੇ ਵੱਡੇ ਵਿਗਿਆਨੀ ਹੋਏ ਨੇ NASA ਅਮਰੀਕਾ ਵਿੱਚ ਕੰਮ ਕਰਦੇ ਸਾਡੇ ਗੁਰਮਖੋ ਜਿਹੜੀ ਟੀਮ ਚੰਦਰਮਾ ਤੇ ਪਹੁੰਚੀ ਸੀ ਨਾ ਗੁਰਮੁਖੋ ਉਹ ਟੀਮ ਜੇ ਕੰਮ ਕਰਦੇ ਸਨ ਤੁਸੀਂ ਅੰਦਾਜ਼ਾ ਲਾ ਲੋ ਕਿੱਡੇ ਵੱਡੇ ਵਿਗਿਆਨੀ ਹੋਣਗੇ ਬਾਸੂ ਭਾਰਦਵਾਜੀ ਕਹਿੰਦੇ ਮੈਂ ਨਾਸਤਿਕ ਸਾਂ ਰੱਬ ਨੂੰ ਮੰਨਦਾ ਨਹੀਂ ਸਾਂ ਇਹਨਾਂ ਆਪ ਦੱਸਿਆ ਗੁਰਮੁਖੋ ਮੈਂ ਇਹ ਕਿੰਨਾ ਸਾਂ ਕਿ ਰੱਬ ਹੈ ਹੀ ਨਹੀਂ ਤੁਹਾਨੂੰ ਪਤਾ ਬਹੁਤੇ ਵਿਗਿਆਨੀ ਰੱਬ ਨੂੰ ਮੰਨਦੇ ਹੀ ਨਹੀਂ ਕਹਿੰਦੇ ਮੈਨੂੰ ਕੈਨਸਲ ਹੋ ਗਿਆ ਇੱਕ ਕੰਨ ਵਿੱਚੋਂ ਸੁਣਨਾ ਬੰਦ ਹੋ ਗਿਆ ਤਕਰੀਬਨ 8 ਸਾਲ ਹੋ ਗਏ ਕੰਨ ਤੋਂ ਮੈਨੂੰ ਸੁਣਦਾ ਨਹੀਂ ਸੀ ਹੁਣ ਕੈਂਸਰ ਇੰਨਾ ਵੱਧ ਗਿਆ ਸਿਰ ਦੇ ਵਿੱਚ ਇੱਕ ਗਿਲਟੀ ਬਣ ਕੇ ਟਿਊਮਰ ਤਾਂ ਡਾਕਟਰਾਂ ਜਵਾਬ ਦਿੱਤਾ ਹੱਥ ਕਰੇ ਕਰਦੇ ਡਾਕਟਰਾਂ ਨੇ ਕਹਿੰਦੇ ਬਾਸੂ ਜੀ ਬਾਸੂ ਭਾਰਦਵਾਜ ਜੀ ਤੁਹਾਡੇ ਕੋਲ ਕੇਵਲ ਤੇ ਕੇਵਲ ਜ਼ਿੰਦਗੀ ਦੇ 10-15 ਦਿਨ ਹੋਰ ਨੇ ਆਪਣੇ ਪਰਿਵਾਰ ਨੂੰ ਮਿਲਣਾ ਹੈ ਤਾਂ ਮਿਲੋ ਕੁਝ ਤੁਹਾਡਾ ਕੰਮ ਅਧੂਰਾ ਹੈ ਉਹ ਕਰ ਲਓ ਤੁਸੀਂ ਕਹਿੰਦੇ ਸਰੀਰ ਜਿਹੜਾ ਬਹੁਤ ਕਮਜ਼ੋਰ ਹੋ ਗਿਆ ਸਿਰ ਦੇ ਵਾਲ ਵੀ ਝੜ ਗਏ ਇੱਥੋਂ ਤੱਕ ਭੜਵਟਿਆਂ ਦੇ ਵਾਲ ਵੀ ਝੜ ਗਏ ਤੁਹਾਨੂੰ ਪਤਾ ਕੈਂਸਰ ਦੇ ਨਾਲ ਵਾਲ ਝੜ ਜਾਂਦੇ ਨੇ ਗੁਜਰਾਤ ਦੇ ਰਹਿਣ ਵਾਲੇ ਨੇ ਸੂਰਤ ਇਹਨਾਂ ਦਾ ਘਰ ਹੈ ਘਰ ਵਾਲੀ ਦੀ ਥੋੜੀ ਸ਼ਰਦਾ ਸੀ ਇੱਕ ਸੰਧੂ ਇਹਨਾਂ ਦਾ ਹੁਣ ਘਰ ਵਾਲੀ ਸੰਡੂ ਇਹਨਾਂ ਦਾ ਸਾਲੀ ਆਖ ਲਗੇ ਕੇਵਲ 10 15 ਨੇ ਡਾਕਟਰਾਂ ਨਾਲ ਸਮਝ ਦਿੱਤਾ ਹੈ بڑے ਇਲਾਜ ਕਰਾਏ ਨੇ ਵੱਡੇ ਵੱਡੇ ਡਾਕਟਰਾਂ ਦੇ ਕੋਲ ਗਏ ਸਭ ਨੇ ਹੱਥ ਕਰੇ ਕਰ ਦਿੱਤੇ ਨੇ ਮੈਂ ਅਕਸਰ ਤੁਹਾਨੂੰ ਬੇਨਤੀ ਕਰਦਾ ਹਾਂ ਜਦੋਂ ਹਰ ਪਾਸਿਓਂ ਹੱਥ ਕਰੇ ਹੋ ਜਾਣਾ ਉਦੋਂ ਫਿਰ ਬਾਪੂ ਜੀ ਦੇ ਦਰ ਤੇ ਆ ਕੇ ਦੋਵੇਂ ਹੱਥ ਜੋੜ ਕੇ ਗਲਤ ਪੱਲਾ ਪਾ ਕੇ ਬੇਨਤੀ ਕਰਿਆ ਕਰੋ ਏ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ اے غریب نواے ਧੰਨ ਗੁਰੂ ਗ੍ਰੰਥ ਸਾਹਿਬ ਜੀ ਅਬ ਹਮ ਚਲੀ ਠਾਕੁਰ ਪਿਹਾਰ ਜਬ ਹਮ ਸਰਨ ਪ੍ਰਭੂ ਕੀ ਆਈ ਰਾਖ ਤਬੂ ਭਾਵੇਂ ਮਾਰ ਲੋਕਨ ਕੀ ਚਤਰਾਈ ਉਤਮਾ ਤੇ ਬਸੰਤਰ ਯਾਰ ਕੋਈ ਭਲਾ ਕਹੋ ਭਾਵੇਂ ਬੁਰਾ ਕਹੋ ਹਮ ਤਨ ਦਿਓ ਹੈ ਢਾਰ ਜੋ ਆਵਤ ਸਰਨ ਠਾਕੁਰ ਪ੍ਰਭ ਤੁਮਰੀ ਇਸ ਰੱਖੋ ਕਿਰਪਾ ਧਾਰ ਜਨ ਨਾਨਕ ਸਰਨ ਤੁਮਾਰੀ ਹਰ ਦਿਓ ਰੱਖੋ ਲਾਜ ਮੋਹਾਰ ਬੋਲੋ ਜਨ ਨਾਨਕ ਸਰਨ ਤੁਮਾਰੀ ਹਰ ਦਿਓ ਰੱਖੋ ਲਾਜ ਮੋਹਾਰ ਘਰ ਵਾਲੀ ਵੀ ਅੱਖ ਨੱਗੀ ਗੁਰੂ ਰਾਮਦਾਸ ਦੇ ਘਰ ਇੱਕ ਵਾਰ ਜਾ ਕੇ ਖੰਡ ਪੜ ਸਭ ਕਰਵਾ ਲਈਏ ਬੇਨਤੀ ਕੀਤੀ ਕਿ ਇਦਾਂ ਡਾਕਟਰਾਂ ਜਵਾਬ ਦੇ ਦਿੱਤਾ ਹੈ ਕਿਦੇ ਅਜੇ ਸਮਾਂ ਨਹੀਂ ਤੁਹਾਨੂੰ ਪਤਾ 3-3 4-10 ਸਾਲ ਲੱਗ ਜਾਂਦੇ ਨੇ ਗੁਰੂ ਰਾਮ ਦਾਦੇ ਘੜਖੰਡ ਪੜਸਾ ਕਰਾਉਣਾ ਹੋਵੇ ਤਾਂ ਪਹਿਲਾਂ ਬੁਕਿੰਗ ਹੁੰਦੀ ਹੈ ਜਦੋਂ ਸਾਰੀਆਂ ਰਿਪੋਰਟਾਂ ਵਿਖਾਈਆਂ ਡਾਕਟਰਾਂ ਜਵਾਬ ਤਾ 10-15 ਦਿਨ ਹੋਰ ਨਹੀਂ ਬਸ ਫਿਰ ਉਹ ਸਾਰਾ ਵੇਖਿਆ ਉਹਨੇ ਕਿਦੇ ਹਾਂ ਤੁਹਾਡਾ ਖੰਡ ਬਣ ਸੇ ਹੋ ਸਕਦਾ ਇਦਾਂ ਜਿੱਥੇ ਦੋ ਨਿਸ਼ਾਨ ਸਾਹਿਬ ਨੇ ਨਾ ਉੱਥੇ ਇੱਕ ਤਰੀਖ ਖਾਲੀ ਹੈ ਵਿੱਚ ਦੂਰ ਨਿਸ਼ਾਨ ਸਰ ਕਿਤੇ ਤੁਹਾਨੂੰ ਪਤਾ ਦੋ ਅਖੰਡਪੁਰ ਸਾਹਿਬ ਚਲਦੇ ਨੇ ਉੱਥੇ ਉੱਥੇ ਹੁਣ ਬਾਸੂ ਭਾਰਦਵਾ ਜੀ ਨੂੰ ਗੁਜਰਾਤ ਤੋਂ ਨਾ ਐਂਬੂਲੈਂਸ ਪਾ ਕੇ ਲਿਆਂਦਾ ਗਿਆ ਤੇ ਅੰਦਰ ਸਟ੍ਰਕਚਰ ਤੇ ਲਿਆਂਦਾ ਗਿਆ ਅੰਦਰ ਅਖੰਡਪੁਰ ਸਾਹਿਬ ਰੰਬੋਏ ਲੱਗੇ ਲੰਮੇ ਬਾਤਾ ਜੀ ਹੱਡੀਆਂ ਕਮਜ਼ੋਰ ਨੇ ਅੱਤ ਦਾ ਸਰੀਰ ਕਮਜ਼ੋਰ ਹੋ ਚੁੱਕਿਆ ਹੈ ਬਾਣੀ ਜਲਦੀ ਪਈ ਹੈ ਸ਼ਾਮ ਨੂੰ 8:30 ਦਾ ਸਮਾਂ ਹੋਇਆ ਸੁਖਮਨੀ ਸਾਹਿਬ ਦੀ ਬਾਣੀ ਚੱਲੀ ਜੀ ਬਾਣੀ ਰੰਮਤ ਹੈ ਗਉੜੀ ਸੁਖਮਨੀ ਮਹੱਲਾ ਪੰਜਵਾਂ ਸਲੋਕ ਇੱਕ ਓੰਕਾਰ ਸਤਗੁਰ ਪ੍ਰਸਾਦ ਆਦਿ ਗੁਰੇ ਨਮਹਿ ਜੁਗਾਦ ਗੁਰੇ ਨਮਹਿ ਸਤਿ ਗੁਰੇ ਨਵੇਂ ਸ੍ਰੀ ਗੁਰਦੇਵ ਨਵੇਂ ਅਸ਼ਟਬਦੀ ਸਿਮਰੋ ਸਿਮਰ ਸਿਮਰ ਸੁਖ ਪਾਵੋ ਕਲ ਕਲੇਸ਼ ਤਨ ਮਾਇ ਸਿਮਰੋ ਜੈ ਬ ਸੰਪਰੇ ਕੇ ਨਾਮ ਜਪਤ ਜਦੋਂ ਇਹ ਬਾਣੀ ਦੀ ਰਮਤਾ ਹੋਈ ਨਾ ਜਿਵੇਂ ਵਾਸੂ ਭਾਰਤਵਾਜ ਕਹਿੰਦੇ ਮੈਨੂੰ ਤੁਰੀ એનਰਜੀ ਮਿਲਣੀ ਸ਼ੁਰੂ ਹੋ ਗਈ ਬਾਣੀ ਦਾ ਪਾਠ ਚੱਲਦਾ ਪਿਆ ਕਹਿੰਦੇ ਕਹਿੰਦੇ ਮੈਂ ਗੁਰੂ ਗ੍ਰੰਥ ਸਾਹਿਬਾ ਦਾ ਵੇਖਦਾ ਪਿਆ ਪਾਠੀ ਸਿੰਘ ਬੜੇ ਪਿਆਰ ਦੇ ਨਾਲ ਅਖੰਡ ਪਾਠ ਸਾਹਿਬ ਕਰਦਾ ਪਿਆ ਕਹਿੰਦੇ ਇੱਕ ਦੁੱਧਿਆ ਰੰਗ ਦੀ ਲਾਈਟ ਦਿਖਲੀ ਵਿੱਚੋਂ ਤੇ ਮੇਰੇ ਮੱਥੇ ਦੇ ਨਾਲ ਟਕਰਾਈ ਮੇਰੇ ਮੱਥੇ ਨਾਲ ਟਕਰਾਈ ਜਿਵੇਂ ਉਹ ਲਾਈਟ ਮੇਰੇ ਕਾਂਤੀ ਵਿੱਚ ਪ੍ਰਵੇਸ਼ ਕਰ ਗਈ ਤੇ ਕਹਿੰਦੇ ਮੇਰੇ ਕੰਨ ਵਿੱਚੋਂ ਉਸੇ ਵੇਲੇ ਸੁਣਨਾ ਸ਼ੁਰੂ ਹੋ ਗਿਆ ਮੈਨੂੰ ਤਾਂ ਸਰੀਰ ਨੂੰ ਜਿਵੇਂ ਇੱਕ એનર્ਜੀ ਮਿਲਿਆ ਸ੍ਰੀ ਹਰਿਤੇ ਤੇ ਵਜਾਇਆ ਕਿੰਦੇ ਮੈਂ ਥੋੜਾ ਹੌਸਲਾ ਕੀਤਾ ਤੇ ਮੈਂ ਨਾ ਢੋਲ ਆ ਕੇ ਨਾ ਉੱਠ ਕੇ ਬੈਠ ਗਿਆ ਹੁਣ ਬੈਠ ਗਿਆ ਕਿੰਦੇ ਮੈਨੂੰ ਇਹਨਾਂ ਪਤਾ ਲੱਗ ਗਿਆ ਗੁਰੂ ਰਾਮਦਾਸ ਜੀ ਨੇ ਗੁਰ ਗ੍ਰੰਥ ਸਾਹਿਬ ਨੇ ਕਿਰਪਾ ਕਰ ਦਿੱਤੀ ਹੈ ਸਰੀਰ ਝਿਲਜੁਲ ਸ਼ੁਰੂ ਹੋ ਗਈ ਮੇਰੀ ਘਰ ਵਾਲੀ ਬਠੇਰਾ ਮੈਨੂੰ ਕਵੇ ਇੱਕ ਲੰਮੀ ਪੈ ਜਾ ਤੁਹਾਡਾ ਸਰੀਰ ਕਮਜ਼ੋਰ ਤੁਹਾਡੀਆਂ ਅੱਡੀਆਂ ਕਮਜ਼ੋਰ ਨੇ ਤੇ ਕਿਤੇ ਇਹਨੂੰ ਮੈਂ ਇਸ਼ਾਰਾ ਕਰਦਾ ਚੁੱਪ ਕਰ ਦੂੰ ਮੈਨੂੰ ਬੜਾ ਰਸ ਆ ਰਿਹਾ ਸਖਮਨੀ ਸਾਹਿਬ ਬਾਣੀ ਦੀ ਸਮਾਪਤੀ ਹੋਈ ਬਾਣੀ ਆਤਮਾਤ ਤੋਂ ਮੱਦ ਮੱਦ ਤੋਂ ਸੰਪੂਰਨ ਭੋਗ ਪਏ ਜਿਸ ਦਿਨ ਅਰਦਾਸ ਹੋ ਰਹੀ ਹੈ ਕਹਿੰਦੇ ਉਹ ਸਰੀਰ ਜਿਹਨੂੰ ਸਟਰਕਚਰ ਤੇ ਪਾ ਕੇ ਲਿਆਂਦਾ ਸੀ ਕਹਿੰਦੇ ਮੈਂ ਆਪਣੀ ਲੱਤਾਂ ਤੇ ਖੜਾ ਹੋ ਕੇ ਤਾਂ ਪੂਰੀ ਅਰਦਾਸ ਸੁਣੀ ਕਹਿੰਦੇ ਪਤਾ ਲੱਗ ਗਿਆ ਗੁਰੂ ਆਮਦਾਜ ਨੇ ਕਿਰਪਾ ਕਰਨੀ ਸ਼ੁਰੂ ਕਰ ਦਿੱਤੀ ਹੈ ਗੁਰੂ ਗ੍ਰੰਥ ਸਾਹਿਬ ਨੇ ਕਿਰਪਾ ਕਰਤੀ ਘਰ ਵਾਲੇ ਵੀ ਹੈਰਾਨ ਰਿਸ਼ਤੇਦਾਰ ਵੀ ਹੈਰਾਨ ਕਹਿੰਦੇ ਤਕਰੀਬਨ 7 ਦਿਨ ਗੁਰੂ ਰਾਮਦਾਸ ਦੇ ਘਰ ਫਿਰ ਮੈਂ ਸੇਵਾ ਕੀਤੀ ਕੀਰਤਨ ਸੁਣਿਆ ਉੱਥੇ ਇਸ਼ਨਾਨ ਵੀ ਕਰਦਾ ਰਿਹਾ ਕਹਿੰਦੇ ਗੁਜਰਾਤ ਤੋਂ ਮੈਂ ਐਮੂਲੇਸ ਤੋਂ ਆਇਆ ਸਾਂ ਮੈਨੂੰ ਸਾਡਾ ਵਾਸਾ ਦੇ ਅੰਦਰ ਸਟਾਕ ਤੇ ਲੰਮੇ ਪਾ ਕੇ ਲਿਆਂਦਾ ਗਿਆ ਸੀ ਕਿਤੇ ਐਸੀ ਗੁਰੂ ਗ੍ਰੰਥ ਸਾਹਿਬ ਨੇ ਕਿਰਪਾ ਕੀਤੀ ਐਸੀ ਗੁਰੂ ਰਾਮਦਾਸ ਨੇ ਕਿਰਪਾ ਕੀਤੀ ਕਹਿੰਦੇ ਆਪਣੇ ਪੈਰਾਂ ਦੇ ਚੱਲ ਕੇ ਮੈਂ ਸਟੇਸ਼ਨ ਤੇ ਗਿਆ ਤੇ ਬੜੇ ਆਰਾਮ ਦੇ ਨਾਲ ਟ੍ਰੇਨ 'ਚ ਬੈ ਕੇ ਵਾਪਸ ਗੁਜਰਾਤ ਗਿਆ ਬੋਲੇ ਸੋ ਨਿਹਾਲ ਬਾਕੇ ਜੀ ਆਖੋ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਫਿਰ ਮਸਕੀਨ ਜੀ ਨਾਲ ਮੇਲ ਹੋਇਆ ਕਈ ਸਟੇਜਾਂ ਤੇ ਇਹਨਾਂ ਨੇ ਆਪਣੀ ਹੱਡ ਬੀਤੀ ਸੁਣਾਈ ਗੁਰਮਖੋ ਅੱਜ ਵੀ YouTube ਤੇ ਘੱਟ ਲਿਖ ਲਿਓ ਬਾਸੂ ਭਾਰ ਦਿਵਾਜ ਇਹਨਾਂ ਆਪ ਦੱਸਿਆ ਸਾਰਾ ਜ਼ਿਕਰ ਗੁਰੂ ਕੇ ਵਾਲਾ ਤੇ ਫਿਰ ਸ਼ੁਕਰਾਨੇ ਦਾ ਅਖੰਡ ਪੜ ਸਾਹਿਬ ਆਪਣੇ ਘਰ ਕਰਵਾਇਆ ਤੇ ਮਸਕੀਨ ਜੀ ਨੇ ਵੀ ਯਾਨੀ ਸਤਸੰ ਮਸਕੀਨ ਜੀ ਨੇ ਵੀ ਉਹਨਾਂ ਨੇ ਹੱਥ ਦੀ ਬੜੀ ਤਿੰਦਰ ਇਹਨਾਂ ਦੇ ਘਰ ਵੇਖੋ ਗੁਰੂ ਗ੍ਰੰਥ ਸਾਹਿਬ ਕਿਵੇਂ ਕਿਰਪਾ ਕਰਦੇ ਨੇ